ਓ ਸ਼ੀਮਿਆ,
ਉਹ ਕੀ ਗੱਲ ਆ?
ਇੱਧਰ ਆ ਨਾ ਜਰਾ, ਗੱਲ ਵੀ ਤੈਨੂੰ ਦੱਸਦਾ ਆ।
ਇੱਧਰ ਕੀ ਗੱਲ ਹੋ ਗਈ ਆ?
ਆ ਬੱਕਰੀ ਕਿਸ ਹਿਸਾਬ ਚ ਬੰਨੀ ਆ?
ਪਿਛਲੇ ਹਿਸਾਬ 'ਚ।
ਕਿਹੜਾ ਪਿਛਲਾ ਹਿਸਾਬ ਹੈ?
ਇਹਨੂੰ ਤੁਸੀਂ ਮਤਲਬ ਅਕਲ ਮੌਤ ਕੋਈ ਨਹੀਂ ਦਿੱਤੀ?
ਓਏ ਅਕਲ ਮੌਤ, ਅਸੀਂ ਬੱਕਰੀ ਨੂੰ ਸਕੂਲੇ ਪਾ ਦਈਏ?
ਉਹ ਰੋਜ਼ ਆ ਕੇ ਚਰ ਜਾਂਦੀ ਆ, ਤੁਸੀਂ ਡੰਗਰ ਰੱਖੇ ਤੇ ਉਹਨਾਂ ਨੂੰ ਡੱਕ ਨਹੀਂ ਸਕਦੇ?
ਉਹ ਡੱਕ ਨਹੀਂ ਸਕਦੇ ਤੇ ਜੇ ਬੇਜ਼ਬਾਨ ਆ, ਕਿਤੇ ਪੈਲੀ ਚ ਆ ਗਿਆ, ਮੂੰਹ ਮਾਰ ਲਿਆ ਤੇ ਕਿਹੜੀ ਗੱਲ ਹੋ ਗਈ ਆ?
ਓਏ ਉਹ ਬੇਜ਼ਬਾਨ ਆ, ਤੁਸੀਂ ਤੇ ਜ਼ਬਾਨ ਵਾਲੇ ਹੋ।
ਆ ਦਾਤਰੀ ਪਿੱਛੇ ਰੱਖ, ਤੈਨੂੰ ਮੈਂ ਦੱਸਾਂ
ਪਿੱਛੇ ਰੱਖ, ਇੱਧਰ ਆ।
ਕੀ ਗੱਲ ਆ।
ਤੈਨੂੰ ਨਹੀਂ ਪਤਾ ਕੀ ਗੱਲ ਆ?
ਇਹਨੂੰ ਧਰੂ ਧਰਾ ਨਾ, ਇਹ ਸਾਡਾ ਮਾਲ ਪਸ਼ੂ ਆ।
ਉਹ ਮਾਲ ਪਸ਼ੂ ਦੇ ਆ ਕੁਛ ਲੱਗਦੇ ਆ, ਹੈਂ? ਰੋਜ਼ ਆ ਕੇ ਇੱਥੇ ਪੈਲੀ 'ਚ ਚਰ ਜਾਂਦੀ, ਤੁਹਾਨੂੰ ਅਕਲ ਮੌਤ ਕੋਈ ਨਹੀਂ?
ਉਹ ਰੋਜ਼ ਉਹਦੀ ਬਾਂਹ ਲੱਗੀ ਆ, ਸਾਡੀਆਂ ਜ਼ਮੀਨਾਂ ਮਰ ਗਈਆਂ ਆ।
ਤੇ ਜੇ ਆਪਣੀਆਂ ਜ਼ਮੀਨਾਂ 'ਚ ਇੱਧਰ ਕੀ ਲੈਣ ਆਉਂਦੀ ਫਿਰ?
He's smiling.
ਉਹ ਬੇਜ਼ਬਾਨਿਆ ਆ ਗਈ ਤੇ ਕਿਹਦਾ ਲੋੜਾ ਆ ਗਿਆ? ਮਰ ਗਏ ਤੁਸੀਂ ਮਾੜੇ ਜਿਹੇ ਪੱਠਿਆਂ ਨਾਲ।
ਇਹ ਬੇਜ਼ਬਾਨ ਆ ਤੇ ਸਾਡੇ ਡੰਗਰ ਅੰਗਰੇਜ਼ੀ ਬੋਲਦੇ ਆ।
<laughs> He is asking.
ਆਪਣਾ ਤੇ ਤੁਸੀਂ ਜ਼ਿਮੀਦਾਰ ਬਣੇ ਫਿਰਦੇ ਹੋ, ਕੀ ਹੋ ਗਿਆ ਜੇ ਮਾਸਾ ਮੂੰਹ ਮਾਰ ਲਿਆ
They both smiling look.
ਲੈ ਮਾਸਾ ਮੂੰਹ ਨੀ, ਅੱਧੀ
ਪੱਠਿਆਂ 'ਚ?
First time.
ਪੈਲੀ ਖਾ ਗਈ ਸਾਡੀ, ਮਾਸਾ ਮੂੰਹ।
ਲੈ ਓਏ ਅੱਧੀ ਪੈਲੀ ਖਾ ਗਈ, ਹਾਥੀ ਛੱਡ ਗਿਆ ਮੈਂ ਤੇਰੀਆਂ ਪੈਲੀਆਂ 'ਚ।
ਆ ਦੇਖ ਨਾ ਤੂੰ, ਹਾਥੀ ਛੱਡ ਗਿਆ ਹੈ।
ਹਾਂ,
ਇਹ ਤੇ ਅੱਜ ਮੈਂ ਕਿਤੇ ਆਇਆ ਟਾਈਮ ਨਾਲ ਤੇ ਮੈਂ ਫੜ ਲਈ ਇੱਥੇ ਫਿਰ।
<laughs>
ਉਹ ਟਾਈਮ ਉਹ ਜਿਹੜੇ ਹੱਥਾਂ ਨਾਲ ਬੱਕਰੀ ਬੰਨੀ ਹੋ ਨਾ, ਤੇ ਉੱਥੇ ਨਾ ਜਾ ਕੇ ਡੇਰੇ ਛੱਡ ਕੇ ਆ, ਤੈਨੂੰ ਮੈਂ ਦੱਸਾਂ।
ਹਾਂ ਕੰਮੀ ਆ ਤੇਰਾ, ਡੇਰੇ ਛੱਡ ਕੇ ਆਵਾਂ।
ਓਏ ਅਸੀਂ ਕੰਮੀ ਆ, ਅਸੀਂ
ਇਹ ਜਿਹੜੀਆਂ ਨਾ ਇਹ ਮੇਰੀਆਂ ਬੰਨੀਆਂ, ਤੈਨੂੰ ਦੰਦਾਂ ਨਾਲ ਖੋਲਣੀਆਂ ਪੈਣੀਆਂ ਹੀ।
ਉਹ ਦੰਦਾਂ ਨਾਲ ਖੋਲਣੀਆਂ ਪੈਣੀਆਂ, ਮੈਂ ਵੱਢ ਕੇ ਲੈ ਜਾਣਾ ਈ ਇੱਥੇ ਰੱਸਾ, ਸਮਝਦਾ ਨਾ?
ਪੱਠਾ ਪੱਠਾ ਲਿੱਤਾ ਸਾਡਾ ਖਾਣ ਤੇ ਦੁੱਧ ਤੁਸੀਂ ਪੀਓ, ਬੱਲੇ ਹੋ ਚੜਾਕੋ।
ਦੋਨੋਂ ਹੀ ਹੱਸਦੇ।
ਬੰਦੇ ਚਲਾਕੋ, ਆਪਣੀਆਂ ਜ਼ਮੀਨਾਂ ਉੱਥੋਂ ਖਾਂਦੀਆਂ ਵਾ, ਇਹ ਤੁਹਾਡਾ ਨਹੀਂ ਦਿੱਤਾ ਖਾਂਦੀਆਂ।
ਵਾਹ ਕਾਮੇਡੀ।
ਕਿੱਥੇ ਖਾਂਦੀਆਂ, ਸਾਰੀ ਜ਼ਮੀਨ ਮੇਰੀ ਗੰਜੀ ਕਰ ਗਈਆਂ ਖਾ ਖਾ ਗਿਆ, ਵੇਖ
<laughs>
ਓਏ ਆ ਓਏ ਆਹ ਸਾਰੀ ਜ਼ਮੀਨ ਤੁਹਾਡੀ ਖਾ ਗਈ ਆ।
ਕੀ ਆ।
ਓਏ ਬੱਕਰੀ ਹੱਥ ਦਾ ਨਾ ਖੌਫ ਕਰ, ਉਹ ਕਿਤੇ ਮਰਨਾ ਵੀ ਆ।
ਹਾਂ ਤੇ ਹੋਰ ਤੂੰ ਕਰ
ਆ ਸਾਰੀ ਬੱਕਰੀ ਖਾ ਗਈ ਆ। ਹੈਂ, ਕੋਈ ਗੱਲ ਕਰਨ ਵਾਲੀ ਕਰ।
ਤੇ ਹੋਰ ਕੀ, ਹੋਰ ਕੀ, ਹੋਰ ਭੁੱਖੀਆਂ ਰੱਖੀਆਂ ਡੰਗਰ ਭੁੱਖੇ
ਹਾਂ, ਉਹ ਭੁੱਖੀਆਂ ਨਹੀਂ ਰੱਖੀਆਂ, ਮਾਲ ਪਾਉਂਦੇ ਆ।
ਪਾਉਂਦੇ ਆ ਮਾਲ।
ਮੈਂ ਵੇਖਣਾ ਤੈਨੂੰ ਵੀ ਕਿੱਦਾਂ ਇਹ ਬੱਕਰੀ ਖੋਲ।
Ah.
ਏਡੇ ਤੂੰ ਐਕਸ਼ਨ ਨਾ ਕਰ, ਮੈਂ ਤੈਨੂੰ ਦੱਸ ਦਿਆਂ।
<laughs>
ਮੈਂ ਆਂਦਾ ਵਾ ਵੀ ਖੋਲ ਬੱਕਰੀ, ਉੱਥੇ ਬੱਕਰੀ ਖੋਲ ਕੇ ਨਾ ਇੱਥੇ ਬੰਨ ਕੇ ਆ।
ਤੂੰ ਗੋਗੇ ਮੇਰੀ ਗੱਲ ਸੁਣ ਲੈ, ਤੂੰ ਅੱਗੇ ਹੀ ਮੈਨੂੰ ਰੜਕਦਾ ਜਿੱਦਣ ਤੂੰ ਮੋਟਰਸਾਈਕਲ ਨੂੰ ਲੱਤ ਮਾਰੀ ਸੀ।
Mm.
ਉਹ ਮਾਲੀ ਸੀ ਤੇ ਫੇਰ
Ah.
ਹੈਂ,
ਕੀ ਕਰ ਲਿਆ ਸੀ ਤੂੰ? ਹੈਂ, ਕੀ ਕਰ ਲਿਆ ਸੀ ਉਹ?
ਉਹਦਾ ਚੌਰੀ ਜੱਫੀ ਨਾ ਨਾ ਪਵਾਉਂਦਾ ਤੇਰਾ, ਮੈਂ ਉਦੋਂ ਹੀ ਕੀਮਾ ਕਰ ਦੇਣਾ ਸੀ।
ਉਹ ਕੀਮਾ ਏਡਾ ਕਸਾਈ ਤੂੰ,
ਉਹ ਗੋਗਿਆ ਪਰੇ ਹੋ ਜੀ, ਉਹ ਮੈਂ ਤੈਨੂੰ ਕਹਿ ਤਾ ਹੀ।
ਹਿਸਾਬ ਨਾਲ ਰਹਿ, ਹਿਸਾਬ ਨਾਲ। ਉਹ ਪਿਛਲੀ ਗੱਲ ਨਾ ਸਮਝੀ ਹੁਣ।
ਇਹ ਤੂੰ ਬੱਕਰੀ ਖੋਲ ਜਾ ਨਾ, ਮੇਰਾ ਪਿਓ ਲੱਗੇ
ਉਹ ਮੈਂ ਨਾ ਵੀ ਤੂੰ ਨਾ ਅੱਗੇ ਮਰ ਗਿਆ, ਮੈਂ ਨਾ ਤੇਰੀ ਨਾ ਮੌਤ ਮੇਰੇ ਹੱਥੋਂ ਲਿਖੀ ਹੋ, ਸਮਝਦਾ
Oh. Mm.
ਤੇਰੇ ਹੱਥ ਲਿਖੀ ਆ, ਐਡੇ ਤੇਰੇ ਹੱਥ, ਤੇਰਾ ਹੱਥ ਨਾ ਹੋ ਗਿਆ ਬਲੈਕ ਪੇਪਰ ਹੋ ਗਿਆ ਤੇਰੇ ਤੇ
ਨਾ? ਆਹੋ, ਹੱਥ
<laughs>
ਲਿਖੀ ਆ।
ਬਲੈਕ ਪੇਪਰ ਹੋ ਗਿਆ ਤੈਨੂੰ।
ਨਹੀਂ ਤੇ ਇਹਨਾਂ ਨੂੰ ਤੁਸੀਂ ਅਕਲ ਨਹੀਂ ਦਿੱਤੀ?
ਓਏ ਅਕਲ ਕੀ ਟਿਊਸ਼ਨ ਪਾ ਦਈਏ ਇਹਨਾਂ ਨੂੰ, ਮਾਰਿਆ ਕਿਤੇ ਆ ਗਿਆ।
ਟਿਊਸ਼ਨ ਪਾਉਂਦੇ ਪੱਠੇ ਪਾਓ।
ਉਹ ਕਿੱਥੇ ਪਾਉਂਦੇ ਆ, ਬਰਗਰ ਨਹੀਂ ਖਵਾਉਂਦੇ ਅਸੀਂ ਬੱਕਰੀਆਂ ਨੂੰ।
Look at their argument.
ਗੋਗੇ ਤੂੰ ਹੁਣ ਸੁੱਤਾ ਵੈਰ ਫੇਰ ਜਗਾ ਲਿਆ ਈ।
ਸੁੱਤਾ ਵੈਰ ਜਗਾ ਲਿਆ ਮੈਂ ਇਹਨਾਂ ਦਾ।
They they both smile.
ਇਹ ਆਸੇ ਪਾਸੇ ਦੇਖ ਲੈ, ਅੱਜ ਬੰਦਾ ਕੋਈ ਨਹੀਂ, ਉੱਤੇ ਧੁੰਦਾਂ ਦੇ ਡੇਰੇ ਹੀ
First time I
ਉਹ
ਤੇ ਠੰਡ 'ਚ ਸਾਡੀ ਸੱਟ ਝੱਲ ਲੇਗਾ।
ਉਹ ਸੱਟ ਝੱਲਾਂਗਾ ਮੈਂ, ਇੰਨਾ ਦਿੱਤਾ ਆ, ਅਸੀਂ ਜ਼ਿਮੀਂਦਾਰ ਆ, ਲੱਲੀਆਂ ਦੇ ਬਾਲ ਲਈਏ,
ਹਾਂ ਦਿੱਤਾ। ਅਸੀਂ ਲੱਲੀਆਂ ਦੇ ਵਾਲ ਆ,
Mm. Mm.
ਸਮਝਦਾ ਆ?
ਹੈਂ, ਅਸੀਂ ਤੁਹਾਡਾ ਮਿੰਤਾ ਖਾਂਦੇ ਆ।
ਉਹ ਤੇਰੀ ਉਹ ਤੇਰੀ ਜੁਰਤ ਕਿੱਦਾਂ ਹੋਈ ਓਏ?
ਉਹ ਤੁਸੀਂ ਉਦੋਂ ਦੇਗ ਵੰਡੀ ਆ, ਅਸੀਂ ਤੇ ਕਿਹਾ ਵੀ ਉਧਰ ਚੌਲ ਲੈਣ ਕੋਈ ਨਾ ਜਾਵੇ।
Oh.
ਅਸੀਂ ਵੀ ਨਹੀਂ ਜਾਂਦੇ ਤੁਹਾਡੇ ਆ। ਤੁਸੀਂ ਪਹਿਲਾਂ ਕੱਲ ਖੀਰ ਵੰਡੀ ਸੀ, ਸਾਡਾ ਨਿਆਣਾ ਵੜਿਆ ਕੋਈ ਉੱਧਰ?
ਹਾਂ,
ਜ਼ਿਮੀਂਦਾਰਾਂ ਦੇ ਬੱਚੇ ਆ ਅਸੀਂ।
ਅਸੀਂ ਤੇ ਬੂਹੇ ਅੱਗੇ ਰੱਖ ਕੇ ਵੰਡੀ ਸੀ।
Oh.
ਬੂਹੇ ਅੱਗੇ ਰੱਖ ਕੇ ਵੰਡੀ ਸੀ।
ਹਾਂ,
ਤੇ ਚੱਲ ਖੋਲ ਇਹਨੂੰ ਤੇ ਡੇਰੇ ਬੰਨ।
ਕਿੱਥੇ ਡੇਰੇ? ਮੈਂ ਤੁਹਾਡੇ ਡੇਰੇ ਤੇ ਥੁੱਕਦਾ ਵੀ ਨਹੀਂ।
ਕਿਹੜੇ ਡੇਰੇ?
Oh.
ਮੈਂ ਤੁਹਾਡੀਆਂ ਪੈਲੀਆਂ ਤੇ ਨਹੀਂ ਥੁੱਕਦਾ, ਸਮਝਿਆ ਨਾ?
Mm.
ਹਾਂ, ਮਾਲ ਡੰਗਰ ਕੀ ਇੱਧਰ ਲੈਣ ਆਉਂਦੇ ਫਿਰ?
Mm.
ਉਹ ਮਾਲ ਡੰਗਰ ਨੂੰ ਲੋਕੇਸ਼ਨ ਲਾਈ ਆ ਅਸੀਂ, ਮਾਲ ਡੰਗਰ ਆ ਗਿਆ ਤੁਹਾਡੀਆਂ ਪੈਲੀਆਂ 'ਚ ਕਿਹੜਾ ਕੰਮ ਕਿਤੇ।